ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਗੁਰਲੀਨ ਕੌਰ ਹੈ। ਮੈਂ ਬਤੌਰ ਮੈਡੀਕਲ ਅਫਸਰ ਆਮ ਆਦਮੀ ਕਲੀਨਿਕ ਬਲਾੜੀ ਕਲਾਂ ਵਿਖੇ ਸੇਵਾ ਨਿਭਾ ਰਹੀ ਹਾਂ। ਸਾਡੇ ਇੱਥੇ ਕਈ ਪਿੰਡਾਂ ਦੇ ਪੇਸ਼ੈਂਟ ਆਉਂਦੇ ਹਨ, ਜਿਨ੍ਹਾਂ ਵਿੱਚ ਉਹਨਾਂ ਦਾ ਸਭ ਤੋਂ ਪਹਿਲਾਂ ਬੇਸਿਕ ਹਿਸਟਰੀ ਲਈ ਜਾਂਦੀ ਹੈ, ਉਹਨਾਂ ਦਾ ਸ਼ੂਗਰ ਟੈਸਟ, ਬੀਪੀ ਟੈਸਟ ਕੀਤਾ ਜਾਂਦਾ ਹੈ। ਬੱਚੇ ਤੋਂ ਲੈ ਕੇ ਅਸੀਂ ਬਜ਼ੁਰਗ ਤੱਕ ਹਰ ਤਰ੍ਹਾਂ ਦੇ ਪੇਸ਼ੈਂਟ ਨੂੰ ਡੀਲ ਕਰਦੇ ਹਾਂ। ਸਾਡੇ ਇੱਥੇ ਹਰ ਤਰ੍ਹਾਂ ਦੇ ਟੈਸਟ ਹੁੰਦੇ ਹਨ, ਜਿਹਦੇ ਵਿੱਚ ਕੰਪਲੀਟ ਬਲੱਡ ਕਾਊਂਟ ਹੋ ਗਿਆ, ਈ ਐਸ ਆਰ, ਸ਼ੂਗਰ ਹੋ ਗਈ, ਅਸੀਂ ਖੂਨ ਗਾੜ੍ਹੇ ਦਾ ਵੀ ਟੈਸਟ ਕਰਦੇ ਹਾਂ। ਸੈਂਪਲ ਅਸੀਂ ਕਲੀਨਿਕ ਵਿੱਚ ਹੀ ਲੈਂਦੇ ਹਾਂ, ਫਿਰ ਸਾਡਾ ਰਾਈਡਰ ਆਉਂਦਾ ਹੈ ਸੈਂਪਲ ਲੈ ਕੇ, ਅੱਗੇ ਫਿਰ ਸਾਡੀ ਰਿਪੋਰਟ ਆ ਜਾਂਦੀ ਹੈ ਤਿੰਨ ਚਾਰ ਦਿਨਾਂ 'ਚ। ਅਤੇ ਇੱਥੇ ਹਰ ਤਰ੍ਹਾਂ ਦੀ ਦਵਾਈ ਉਪਲਬਧ ਹੈ। ਜੇ ਦਵਾਈ ਦਾ ਸਾਡਾ ਸਟੋਕ ਖਤਮ ਹੋ ਜਾਂਦਾ ਹੈ, ਫਿਰ ਅਸੀਂ ਔਨਲਾਈਨ ਡਿਮਾਂਡ ਪਾ ਦਿੰਦੇ ਹਾਂ ਅਤੇ ਉਹ ਵੀ ਸਾਨੂੰ ਵਿਦਇਨ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਦਵਾਈ ਅਵੇਲੇਬਲ ਹੋ ਜਾਂਦੀ ਹੈ। ਇਨਫਰਾਸਟਰਕਚਰ ਦੇ ਵਿੱਚ ਮੇਰੇ ਬੈਠਣ ਲਈ, ਸਾਡੇ ਫਾਰਮਾਸਿਸਟ, ਸੀ ਏ, ਸਾਡੇ ਪੇਸ਼ੈਂਟਸ ਦੇ ਬੈਠਣ ਲਈ ਬਹੁਤ ਵਧੀਆ ਸੁਵਿਧਾ ਸਾਨੂੰ ਸਰਕਾਰ ਵੱਲੋਂ ਦਿੱਤੀ ਗਈ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਪਿੰਡਾਂ ਵਿੱਚ ਨੌਕਰੀ ਦੇ ਕੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਅਤੇ ਸਾਨੂੰ ਰੁਜ਼ਗਾਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ।